ਹਲਕਾ ਚੱਬੇਵਾਲ ਦੇ ਪਿੰਡ ਤੋਂ ਪੱਟੀ ਨੂੰ ਜਾਣ ਵਾਲੀ ਸੜਕ ਦੀ ਹਾਲਤ ਬਹੁਤ ਹੀ ਖਰਾਬ ਹੈ। ਸੜਕ ਦੇ ਨਾਲ ਬਣੇ ਨਾਲੇ ਦਾ ਪਾਣੀ ਓਵਰਫਲੋ ਹੋ ਜਾਣ ਕਾਰਨ ਸੜਕ ਟੁੱਟ ਰਹੀ ਹੈ, ਜਿਸ ਨਾਲ ਰਾਹ ਤੇ ਆਉਣ ਜਾਣ ਵਾਲਿਆਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਇਸ ਤੇ ਨਾ ਤਾਂ ਕੋਈ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਹਰਮਿੰਦਰ ਸਿੰਘ ਸੰਧੂ ਧਿਆਨ ਦੇ ਰਹੇ ਨੇ ਤੇ ਨਾ ਹੀ ਸੰਸਦ ਮੈਂਬਰ ਡਾਕਟਰ ਰਾਜਕੁਮਾਰ। ਪਰ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਵਾਅਦੇ ਤਾਂ ਕੀਤੇ ਜਾਂਦੇ ਹਨ, ਪਰ ਪੂਰੇ ਨਹੀਂ ਕੀਤੇ ਗਏ। ਚੱਬੇਵਾਲ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਹਲਕਾ ਇੰਚਾਰਜ ਨੂੰ ਪੂਰੇ ਹਲਕੇ ਦਾ ਵਿਕਾਸ ਤਾਂ ਛੱਡੋ, ਪਹਿਲਾਂ ਚੱਬੇਵਾਲ ਦੇ ਬਾਰੇ ਸੋਚੋ। ਸੜਕ ਨੂੰ ਜਲਦ ਬਣਾਉਣ ਦੀ ਅਪੀਲ ਕੀਤੀ ਗਈ ਹੈ। G B C UPDATE ਦੇ ਲਈ ਚੱਬੇਵਾਲ ਤੋਂ ਵਿਜੇ ਬਜਰਾਵਰ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਿਜੇ ਕੁਮਾਰ, ਤੁਸੀਂ ਦੇਖ ਰਹੇ ਹੋ G B C UPDATE. ਅੱਜ ਅਸੀਂ ਇੱਕ ਵਾਰ ਫੇਰ ਤੁਹਾਨੂੰ ਚੱਬੇਵਾਲ ਦੇ ਹਲਕਾ ਜੋ ਹੈ ਉਹਦਾ ਚੱਬੇਵਾਲ ਪਿੰਡ ਦੇ ਵਿੱਚ ਪਹੁੰਚੇ ਹਾਂ। ਉੱਥੇ ਦਾ ਜੋ ਵਿਕਾਸ ਵੀ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਕੁ ਹੈਗਾ ਆ ਹੋਏ ਆ, ਤੇ ਇੱਥੇ ਦੇ ਜੋ ਲੋਕਾਂ ਦੀ ਪਰੇਸ਼ਾਨੀ ਆ ਉਹ ਹੈਗੀ ਸਭ ਤੋਂ ਵੱਡੀ ਜੋ ਸੜਕ ਬਜਰੌਰ ਨੂੰ ਜਾਣ ਵਾਲੀ ਸੜਕ ਜੋ ਹੈ ਉਹ ਸਾਰੀ ਟੁੱਟੀ ਆ। ਉਹ ਟੁੱਟਣ ਦਾ ਕਾਰਨ ਇਹ ਆ ਕਿ ਜਿਹੜੇ ਨਾਲੇ ਆ, ਇਹ ਨਾਲਿਆਂ ਦੇ ਵਿੱਚ ਘਾਹ ਹੋ ਗਿਆ ਆ, ਨਾਲੇ ਬੰਦ ਹੋ ਚੁੱਕੇ ਆ। ਨਾਲਿਆਂ ਦਾ ਜੋ ਪਾਣੀ ਆ ਉਹ ਓਵਰਫਲੋ ਹੋਣ ਕਾਰਨ ਸੜਕ ਦੇ ਵਿੱਚ ਪਾਣੀ ਆ ਰਿਹਾ ਹੈ ਤੇ ਜਿਸ ਦੇ ਕਾਰਨ ਸੜਕ ਟੁੱਟ ਰਹੀ ਆ। ਇਹ ਤੁਹਾਨੂੰ ਅਸੀਂ ਦਿਖਾਵਾਂਗੇ। ਆ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਜੋ ਵੀ ਆ ਪਾਣੀ ਆ ਇਹ ਓਵਰਫਲੋ ਦਾ ਹੀ ਆ। ਹਾਂਜੀ ਸਰ, ਕੀ ਦਿੱਕਤ ਆ ਰਹੀ ਹੈ ਜੀ ਤੁਹਾਨੂੰ?
ਸਾਨੂੰ ਦੇਖ ਸਾਰੇ ਇਹ ਆ, ਜਿਹੜਾ ਨਾਲਾ ਗਿਆ ਹੈ ਨਾ ਚੱਬਿਆ ਸੱਜਾ ਬਜਰੌਰ ਨੂੰ, ਇਹਦੀ ਸਫਾਈ ਕੀਤੀ ਜਾਵੇ। ਪੈਪ ਵੀ ਨਹੀਂ ਪਏ, ਸਾਰਾ ਪਾਣੀ ਓਵਰਫਲੋ ਹੋ ਕੇ ਸੜਕ 'ਚ ਆ ਰਿਹਾ, ਸੜਕ ਸਾਰੀ ਟੁੱਟੀ ਪਈ ਆ ਤੇ ਸੱਪਾਂ ਦਾ ਘਰ ਬਣਿਆ, ਘਰ ਘਰ ਸੱਪ ਵੜਦੇ ਆ ਕੇ।
ਕਿੰਨੇ ਸਮਾਂ ਹੋ ਗਿਆ ਇਹਨੂੰ ਨਾਲੇ ਦੀ ਸਫਾਈ ਹੋਈ ਨੂੰ?
ਸਫਾਈ ਹੋਈ ਨੂੰ ਮਹੀ- ਮਹੀਨਾ ਡੇਢ ਮਹੀਨੇ ਦੇ ਉੱਤੇ ਹੋ ਗਿਆ ਜੀ।
ਅੱਛਾ ਜੀ। ਕਿੰਨ
ਮੋਰੇ ਅੱਗੇ ਤੱਕ ਕੋਈ ਸਫਾਈ ਨਹੀਂ ਹੋ ਰਹੀ। ਸਾਰੇ ਘਰਾਂ 'ਚ ਪਾਣੀ, ਉੱਧਰ ਸਾਰੇ ਨੀਵੇਂ ਹੋਏ ਘਰ ਵਾ, ਉਹਨਾਂ 'ਚ ਪਾਣੀ ਵੜ ਰਿਹਾ।
ਇਹ ਜੀ ਸਾਡੇ ਕਲੋਨੀਆਂ ਦੀ ਬਹੁਤ ਭਾਰੀ ਸਮੱਸਿਆ ਹੈ ਜੀ। ਸਾਡੇ ਘਰਾਂ 'ਚ ਵੜਦਾ ਪਾਣੀ, ਸਰਪੰਚ ਕੁਛ ਨਹੀਂ ਕਰਦਾ, ਨਾ ਨਾਲੀਆਂ ਸਾਫ਼ ਹੁੰਦੀਆਂ, ਨਾ ਗਲੀਆਂ ਸਾਫ਼ ਹੁੰਦੀਆਂ। ਇੱਥੇ ਦੇ ਹਾਲਾਤ ਆ ਕੇ ਦੇਖੋ, ਬਜਰੌਰ ਦੀ ਜਿਹੜੀ ਸੜਕ ਜਾਂਦੀ ਪਾਣੀ ਨਾਲ ਭਰੀ ਹੋ ਜਾਂਦੀ ਹੈ ਜੀ। ਘਰਾਂ ਦੇ ਵਿੱਚ ਆਵਾਗੌਣ ਪਾਣੀ ਵੜਿਆ ਆ। ਇਹ ਸਾਡਾ ਸਾਡੀ ਸਮੱਸਿਆ ਹੱਲ ਕੀਤੀ ਜਾਵੇ।
ਤੇ ਸਰਪੰਚ ਸਾਹਿਬ ਨਾਲ ਜੋ ਗੱਲ ਹੋਈ ਨਹੀਂ ਹੈ ਵੀ ਇੱਥੇ ਦੀ ਸਫਾਈ ਦੀ ਬਾਰੇ?
ਕੋਈ ਨਹੀਂ ਹੋਈ। ਇਹਨੂੰ ਲਿਖ ਕੇ ਦਿੱਤਾ ਸੀ, ਸਾਈਨ ਕਰਾ ਕੇ ਦਿੱਤੇ ਸੀ, ਇਹਨੇ ਕੁਛ ਨਹੀਂ ਕੀਤਾ ਬੁੜੀਆਂ ਨੇ। ਆਹ ਢੇਰਾਂ ਦਾ ਜਿਹੜਾ ਆ ਜੀ, ਇਹ ਵੀ ਕਰਾਇਆ ਜਾਵੇ। ਇੱਥੇ ਪਾਣੀ ਬਹੁਤ ਖੜ੍ਹਦਾ, ਇਹਦੀ ਸਫਾਈ ਕਰਾਈ ਜਾਵੇ, ਇੱਥੇ ਮਿੱਟੀ ਮੁੱਟੀ ਸਟਾਈ ਜਾਵੇ। ਇੱਥੇ ਬਹਿਣੇ ਦੀ ਬਹੁਤ ਦਿੱਕਤ ਆ। ਜਿਹੜਾ ਨਾਲਾ ਆ ਜੀ, ਇਹ ਸਾਫ਼ ਕਰਾਇਆ ਜਾਵੇ। ਇਹ ਮੱਛ ਬਹੁਤ ਘਰਾਂ 'ਚ ਵੜਦੇ ਆ, ਘਰ ਦਿੱਕਤ ਆ ਜੀ, ਬਿਮਾਰੀਆਂ ਫੈਲਦੀਆਂ ਜੀ।
ਪਾਣੀ ਖੜਾ ਆ।
ਇਹਦੇ ਕਰਕੇ ਸੜਕ ਟੁੱਟਦੀ ਆ ਜੀ। ਇਹ ਨਾਲਾ ਚੌਂ ਪੰਜਾਂ ਮਹੀਨੇ ਤੋਂ ਬੰਦ ਆ, ਸਰਪੰਚ ਸਾਹਿਬ ਨੇ ਸਫਾਈ ਵੀ ਨਹੀਂ ਕਰਾਈ। ਬਹੁਤ ਵਾਰੀ ਗਏ ਇਹਦੇ ਕੋਲ, ਕੋਈ ਸਫਾਈ ਨਹੀਂ ਹੋਈ, ਕੋਈ ਹੱਲ ਨਹੀਂ ਹੋਇਆ ਜੀ। ਇੱਧਰ ਸਾਡੇ ਘਰਾਂ 'ਚ ਪਾਣੀ ਬਹੁਤ ਵੜਦਾ, ਸੱਪ ਬਹੁਤ ਵੜਦੇ ਆ ਜੀ।
ਜਾਵੇ।
ਇਹ ਸਾਡੀ ਸਰਕਾਰ ਨੂੰ ਬੇਨਤੀ ਹੈ ਜੀ, ਇਹ ਸਾਡਾ ਮਸਲਾ ਹੱਲ ਕੀਤਾ ਜਾਵੇ, ਨਾਲੇ ਦੀ ਸਫਾਈ ਕੀਤੀ ਜਾਵੇ। ਅਸੀਂ ਬਹੁਤ ਔਖੇ ਹਾਂ ਜੀ।
ਕੀ ਮੁਸ- ਸਮੱਸਿਆ ਹੈ ਜੀ?
ਸਮੱਸਿਆ ਨਾਲੇ ਦੀ ਆ ਭਾਜੀ। ਨਾਲਾ ਸਾਫ਼ ਨਹੀਂ ਕੀਤਾ ਗਿਆ ਡੇਢ ਮਹੀਨੇ ਤੋਂ, ਸਾਰਾ ਘਰਾਂ ਦੇ ਵਿੱਚ ਪਾਣੀ ਜਾਂਦਾ। ਆਹ ਘਰ ਤਾਂ ਡੁੱਬਾ ਹੀ ਪਿਆ ਆ। ਇਹ ਆਪ ਮੁੰਡਾ ਕਰਦਾ ਸਾਰਾ ਸਫਾਈ, ਆਪ ਨਾਲੇ ਦੀ ਕੀਤੀ ਇਹਨੇ ਇੱਕ ਦਿਨ ਇੱਥੇ। ਸਾਡੀ ਤਾਂ ਇਹੀ ਬਸ ਰਿਕੁਐਸਟ ਵਾ, ਨਾਲਾ ਸਾਫ਼ ਕਰਾਇਆ ਜਾਵੇ ਤਾਂ ਜੋ ਪਾਣੀ ਘਰਾਂ ਦੇ ਵਿੱਚ ਨਾ ਜਾਵੇ। ਇਹ ਸਾਰੇ ਘਰ ਨੀਵੇਂ ਆ ਭਾਜੀ। ਪੈਪ ਵੀ ਪਵਾਏ ਜਾਣ ਤੇ ਪੈਪ ਪਵਾਉਂਗੇ ਤਾਂ ਇੱਥੇ ਸਫਾਈ ਰਹੂਗੀ, ਪਾਣੀ ਇੱਧਰਲਾ ਸਾਰਾ ਪੈਪਾਂ ਰਾਹੀਂ ਬਾਹਰ ਜਾਊਗਾ।
ਪੈਪ ਪਵਾਏ ਜਾਣ,
ਭਾਜੀ, ਇਹ ਜਿਹੜਾ ਨਾਲਾ ਆ ਕਿੱਥੋਂ ਲੈ ਕੇ ਕਿੱਥੇ ਤੱਕ ਹੈਗਾ ਹੈ ਤੇ ਕਿੰਨਾ ਕੁ ਇਹ ਇੱਦਾਂ ਹੀ ਆ ਬੰਦ?
ਇਹ ਆਪਣੇ ਆ ਪਿਛਲੇ ਘਰਾਂ ਤੋਂ ਲੈ ਕੇ ਆ ਜਿੱਥੋਂ ਮਹਿੰਦਰ ਮਹਿੰਦਰ ਦਾ ਘਰ ਸ਼ੁਰੂ ਹੁੰਦਾ ਆ ਤੇ ਉਹ ਆਪਣੇ ਸਿਵਿਆਂ ਤੱਕ, ਸ਼ਮਸ਼ਾਨ ਸੰਧੂ ਦੇ ਘਰਾਂ ਕੋਲੋਂ ਹੀ ਸਮਝ ਲਓ ਜੀ, ਸ਼ਮਸ਼ਾਨ ਘਾਟ ਤੱਕ ਸਾਰਾ ਬੰਦ ਹੋਆ ਜੀ ਨਾਲਾ ਪਿਆ।
ਲੈ ਕੇ ਸ਼ਮਸ਼ਾਨ ਘਾਟ ਤੱਕ
ਅ, ਸੰਧੂ ਵੱਲੋਂ ਤਾਂ ਕਿਹਾ ਜਾ ਰਿਹਾ ਹੈ ਜੋ ਹਲਕੇ ਦਾ ਵਿਕਾਸ ਆ ਪੂਰੇ ਜ਼ੋਰਾਂ ਤੇ ਹੋ ਰਿਹਾ ਤੇ ਇੱਥੇ ਦਾ ਵਿਕਾਸ ਕਿਉਂ ਨਹੀਂ ਹੋ ਰਿਹਾ?
ਹਾਂਜੀ, ਆ ਪੈਪ ਸਟਾਤੇ ਆ ਉੱਦਾਂ ਸੰਧੂ ਹੁਣਾਂ ਨੇ, ਹੁਣ ਦੇਖੋ ਕਦੋਂ ਨੂੰ ਪਾਉਂਦੇ ਆ ਜੀ।
ਕਿੰਨੇ ਸਮੇਂ ਤੋਂ ਇਦਾਂ ਹੀ ਆ ਜੀ ਸੜਕ ਦਾ ਹਾਲ?
ਸੜਕ ਦਾ ਤਾਂ ਹਾਲ ਆ ਨਾਲੇ ਨਾਲਾ ਕਰਕੇ ਸੜਕ ਵੀ ਖਰਾਬ ਹੁੰਦੀ ਪਈ ਹੈ ਜੀ।
ਸਾਲਾਂ ਤੋਂ ਇਦਾਂ ਹੀ ਆ।
ਬਸ ਪੈਪ ਪਵਾ, ਸਾਡੇ ਦੀ ਇਹੀ ਰਿਕੁਐਸਟ ਵਾ ਕਿ ਪੈਪ ਪਵਾ ਦੇਣ ਬਸ ਜੀ, ਪੈਪ ਪਵਾ ਦੇਣ, ਪਾਣੀ ਦਾ ਨਿਕਾਸ ਜਿਹੜਾ ਨਾਲੇ ਰਾਹੀਂ ਬਾਹਰ ਜਾਵੇ ਸਾਰਾ,
ਅਤੇ ਸੜਕ ਸਹੀ ਸਲਾਮਤ ਰਹੇ ਅਤੇ ਜਿਹੜੀ ਬਾਰ ਬਾਰ ਟੁੱਟੀ ਹੈ।
ਆਉਣ ਜਾਣ ਵਾਲਿਆਂ ਨੂੰ ਕੋਈ ਸਮੱਸਿਆ ਨਾ ਆਵੇ, ਤੰਗੀ ਨਾ ਆਵੇ।
ਆਉਣ ਜਾਣ ਵਾਲਿਆਂ ਨੂੰ ਤੰਗੀ ਨਾ ਹੋਵੇ।
ਖੱਡੇ ਪੈ ਗਏ ਆ ਸੜਕਾਂ ਦੇ ਵਿੱਚ, ਤੁਸੀਂ ਆਪ ਕੈਮਰਾ ਮਾਰ ਕੇ ਦਿਖਾ ਦਿਓ ਇੱਕ ਵਾਰੀ ਸੜਕ ਵੱਲ, ਜਿੱਥੇ ਜਿੱਥੇ ਖੱਡੇ ਪਏ ਆ।